ਤੁਸੀਂ ਸਭ ਤੋਂ ਪਹਿਲਾਂ ਜਾ ਕੇ ਗੂਗਲ ਤੇ ਲਿਖੋਗੇ ospedale civile brescia prenotazioni। ਇੱਥੇ ਡਿਪੈਂਡ ਕਰਦਾ ਤੁਸੀਂ ਕੀ ਕਰਨਾ ਹੈ, prelievi, visita, esame ਜਾਂ ਹੋਰ ਕੁਛ ਵੀ। ਸਾਰਿਆਂ ਦੇ ਲੈ ਕੇ ਆਏ ਅੱਜ ਨਵੀਂ ਵੀਡੀਓ। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਕਿ ਖਾਸ ਬ੍ਰੇਸ਼ੀਆ ਵਾਲੇ ਵਾਸਤੇ ਕਿ ਕਿੱਦਾਂ ਤੁਸੀਂ ਘਰ ਬੈਠੇ ਆਪਣੇ ਆਪ ਹੀ ਬ੍ਰੇਸ਼ੀਆ civile ospedale civile ਦਾ visita ਜਾਂ ਕੋਈ ਹੋਰ ਸਕੈਨਿੰਗ ਵਗੈਰਾ ਕਿੱਦਾਂ ਤੁਸੀਂ ਅਪਾਇੰਟਮੈਂਟ ਲੈ ਸਕਦੇ ਹੋ, visita prenotare ਕਰ ਸਕਦੇ ਹੋ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਫਿਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੁਸੀਂ ਲਓ ਜੀ, ਸ਼ੁਰੂ ਕਰਦੇ ਹਾਂ ਵੀਡੀਓ। ਤੁਸੀਂ ਸਭ ਤੋਂ ਪਹਿਲਾਂ ਜਾ ਕੇ ਗੂਗਲ ਤੇ ਲਿਖੋਗੇ ospedale civile brescia। ਖੁੱਲ ਗਿਆ। ਸਿੱਧਾ ਹੀ ਆਪਾਂ ਜਾਵਾਂਗੇ prenotazioni। ਇੱਥੇ ਆਪਾਂ ਪਹੁੰਚ ਗਏ, ਫਿਰ ਜਾਣਾ prenotazioni। ਇੱਥੇ ਡਿਪੈਂਡ ਕਰਦਾ ਤੁਸੀਂ ਕੀ ਕਰਨਾ ਹੈ, prelievi, visita, esame ਜਾਂ ਹੋਰ ਕੁਛ ਵੀ ਕਰਨਾ। ਉਸ ਕਰਕੇ ਅਸੀਂ ਕਰਨਾ ਹੈ visita esame। ਜੇ ਤੁਸੀਂ ਇੱਥੇ ਪਹਿਲੀ ਵਾਰੀ ਆਏ ਹੋ ਤਾਂ ਤੁਹਾਨੂੰ ਇੱਥੇ ਪਹਿਲਾਂ ਆਪਣੀ ਰਜਿਸਟ੍ਰੇਸ਼ਨ ਕਰਨੀ ਪੈਣੀ। ਜੇ ਤੁਸੀਂ ਪਹਿਲਾਂ ਇੱਥੇ ਆਏ ਤਾਂ ਆਪਣੀ ਆਈਡੀ ਨਾਲ ਤੁਸੀਂ ਲੌਗਇਨ ਕਰ ਸਕਦੇ ਹੋ। ਅਸੀਂ ਜਾਵਾਂਗੇ accendi al portale। ਇੱਥੇ ਸਾਨੂੰ ਕਰਨਾ ਪੈਣਾ ਲੌਗਇਨ। ਤੁਸੀਂ ਆਪਣੀ ਸਪੀਡ ਨਾਲ ਵੀ ਐਂਟਰ ਹੋ ਸਕਦੇ ਹੋ, ਪਰ ਜੇ ਤੁਹਾਡੀ ਕੋਈ ਸਪੀਡ ਨਹੀਂ ਹੈਗੀ ਤਾਂ ਤੁਸੀਂ ਆਪਣੇ ਉਂਝ ਵੀ ਇੱਥੇ ਆਪਣੀ ਤੁਸੀਂ ਆਈਡੀ ਬਣਾ ਸਕਦੇ ਹੋ। ਇਹ ਮੈਂ ਆਈਡੀ ਬਣਾਈ ਹੋਈ ਹੈ ਤੇ ਇਸ ਕਰਕੇ ਆਪਾਂ ਸਿੱਧਾ ਇਹਦੇ ਨਾਲ ਐਂਟਰ ਹੋਵਾਂਗੇ। ਇੱਕ ਵਾਰੀ ਤੁਸੀਂ ਐਂਟਰ ਹੋ ਗਏ, ਇਹ ਉੱਪਰ ਨਾਂ ਆਉਂਦਾ ਪਿਆ ਲਿਖਿਆ। ਉਸ ਤੋਂ ਬਾਅਦ ਅਸੀਂ ਜਾਣਾ prenota una chiamata। ਇਹ ਅਸੀਂ ਉਹਨਾਂ ਦਾ chiamata prenotare ਕਰਨਾ, ਜਿਹਦੇ ਨਾਲ ਕਿ ਕੂਪ ਵਾਲੇ ਤੁਹਾਨੂੰ ਆਪ ਹੀ ਫੋਨ ਲਾਉਣਗੇ ਤੁਹਾਡਾ visita book ਕਰਨ ਵਾਸਤੇ। ਇੱਥੇ ਪਹੁੰਚ ਗਏ, ਇੱਥੇ ਲਿਖਣਾ codice ricetta। Codice ricetta ਕਿਹੜਾ ਹੁੰਦਾ? ਜੋ ਤੁਸੀਂ ਦੇਖੋਗੇ ਆ ਜਿੱਥੇ ਲਾਲ ਰੰਗ ਦਾ ਬਣਿਆ ਨਾ, ਇਹ ਸਾਰਾ codice ricetta ਹੈ। ਅਸੀਂ ਇਹਨੂੰ ਕਰਾਂਗੇ ਕਾਪੀ ਤੇ ਇੱਥੇ ਅਸੀਂ ਭਰਾਂਗੇ। ਹਾਂ, ਜਿਹੜੇ ਤਾਰੇ ਜਿਹੇ ਨੇ ਇਹਨਾਂ ਨੂੰ ਕੱਟ ਦਿਓ। ਕੋਈ ਅਕਸ਼ਰ ਰਹਿ ਗਿਆ ਲੱਗਦਾ, ਦੁਬਾਰਾ ਦੇਖ ਲੈਂਦੇ ਹਾਂ। 0 T 0 ਹੈ, 0 T 0 ਹੈ, 42 96 82, 42 96 82 13 04।
1304, ਓਕੇ ਜੀ। ਉਸ ਤੋਂ ਬਾਅਦ classe di priorità, ਇਹ ਤੁਹਾਡੇ ricetta ਤੇ ਲਿਖਿਆ ਹੁੰਦਾ, ਇਹ ਬਹੁਤ ਜ਼ਰੂਰੀ ਹੈ। ਹੁਣ ਜੇ ਇੱਥੇ ਲਿਖਿਆ ਤੁਹਾਡੇ ਇਸ ਥਾਂ ਤੇ ਲਿਖਿਆ ਹੁੰਦਾ priorità ਤੁਹਾਡੇ ਕੋਲ ਕਿਹੜੀ ਹੈ, ਸਾਡੇ ਕੋਲ entro 30 giorni। Allora ਅਸੀਂ ਇੱਥੇ ਫਿਰ ਡਿਸਾਈਡ ਕਰਨਾ ਹੈ ਡੀ। ਜੇ ਤੁਹਾਨੂੰ urgente ਹੋਵੇ ਫਿਰ ਲਿਖ ਦੇਣਾ urgente, ਜੇ ਮਤਲਬ ਛੇਤੀ ਅਪਾਇੰਟਮੈਂਟ ਲਈ ਲੈਣੀ ਹੋਵੇ ਬੀ breve, ਪਰ ਜੇ ਤੁਹਾਡੇ ricetta ਤੇ ਲਿਖਿਆ ਤਾਂ ਕਰਕੇ ਤੁਸੀਂ ਇਹ ਸਿਲੈਕਟ ਕਰਨਾ ਜੋ ਤੁਹਾਡੇ ricetta ਤੇ ਲਿਖਿਆ। ਜੇ ਕੁਛ ਵੀ ਨਹੀਂ ਲਿਖਿਆ ਤਾਂ ਫਿਰ ਪੀ ਕਰਨਾ programmabile। ਸਾਡੇ ਕੋਲ ਡੀ, ਅਸੀਂ ਡੀ ਕਰਾਂਗੇ। ਉਸ ਤੋਂ ਬਾਅਦ ਇੱਥੇ ਆਏਗਾ codice fiscale। ਇੱਥੇ ਡਿਪੈਂਡ ਕਰਨਾ ਸਾਡੇ ਕੋਲ ਕਿਹੜਾ visita, prima visita ਹੈ ਜਾਂ controllo, ਕੁਛ ਵੀ। ਅਸੀਂ ਕਰ ਦਿੰਦੇ prima visita, okay. Conferma la ricetta, ਇਹ ਆ ਗਈ ਇੱਥੇ ਸਾਡੀ ਸਾਰੀ ਡਿਟੇਲ ਆ ਗਿਆ, ricetta ਦਾ ਨੰਬਰ, priorità, codice fiscale। ਹੁਣ ਅਸੀਂ ਥੱਲੇ ਇੱਥੇ ਲਿਖਣਾ ਅਸੀਂ ਤੁਹਾਡਾ ਕਿਸ ਤਰ੍ਹਾਂ ਦਾ ਕੀ visita ਕਰਾਉਣਾ। ਇਹਦਾ ਵੀ ਤੁਹਾਨੂੰ ਉੱਤੇ ricetta ਤੇ ਲਿਖਿਆ ਹੁੰਦਾ। ਸਾਡਾ ਹੀ visita ਬੜਾ ਲੰਬਾ ਜਿਹਾ, ਅਸੀਂ ਇਹਨੂੰ ਕਰ ਲੈਣੇ ਕਾਪੀ, ਜਾਵਾਂਗੇ ਇੱਥੇ, ਇੱਥੇ ਕਲਿੱਕ ਕਰਕੇ ਕਰ ਦਾਂਗੇ ਪੇਸਟ। ਆ ਗਿਆ ਇੱਥੇ ਇੱਕ ਆ ਗਿਆ controllo, ਦੂਜਾ ਆ ਗਿਆ visita। ਅਸੀਂ ਕਰ ਦਾਂਗੇ visita ਤੇ ਕਰ ਦਾਂਗੇ inserisci, ਹੋ ਗਿਆ। ਜੇ ਸਾਡੇ ਉਹਦੇ ਵਿੱਚ ਇੱਕ ਹੋਰ ਲਿਖਿਆ ਕੋਈ ਚੀਜ਼ ਤਾਂ ਉਹ ਵੀ ਕਰ ਸਕਦੇ ਹਾਂ, ਜੇ ਨਹੀਂ ਅਸੀਂ ਕਰ ਦਾਂਗੇ prenota। ਇੱਥੇ ਕਰਨਗੇ ਤੁਹਾਨੂੰ ਕਹਿੰਦੇ ਇੱਕ ਹੋਰ ਤੇ ricetta ਪਾ ਸਕਦੇ, ਅਸੀਂ ਕਹਿੰਦਾ ਨਹੀਂ। ਆਹ ਟਾਈਮ ਟੇਬਲ ਆ ਗਿਆ ਉਹਨਾਂ ਦਾ, ਉਹ ਸਾਨੂੰ ਕਿੱਦਣ ਫੋਨ ਲਾ ਸਕਦੇ ਨੇ। ਇੱਥੇ ਲਿਖਿਆ ਸ਼ਨੀਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ। ਇਹ ਇਹਨਾਂ ਦੀ ਨਾਲ ਟਾਈਮਿੰਗ ਹੈ, ਕਿਸ ਟਾਈਮ ਤੇ ਉਹਨਾਂ ਕੋਲ ਟਾਈਮ ਹੈ, ਤੇ ਤੁਸੀਂ ਆਪਣੇ ਹਿਸਾਬ ਨਾਲ ਟਾਈਮਿੰਗ ਸੈੱਟ ਕਰ ਸਕਦੇ ਹੋ। ਇਹ ਤੁਹਾਨੂੰ ਫੋਨ ਲਾਉਣਗੇ ਤੇ ਤੁਹਾਨੂੰ ਅਪਾਇੰਟਮੈਂਟ ਦੱਸਣਗੇ। ਜਿੱਦਾਂ ਅਸੀਂ ਸਿਲੈਕਟ ਕਰਨੇ ਆ 9:12 ਤੇ ਕੱਲ੍ਹ। ਇਹ ਸਾਰਾ ਕੁਝ ਓਕੇ ਹੋ ਗਿਆ। ਅਸੀਂ ਇੱਥੇ ਕਰਨਾ ਸਾਰਾ ਕੁਝ ਕਰਕੇ ਹੀ ਇੱਥੇ ਕਰਨਾ concludi prenotazione, okay. ਇਸ ਤੋਂ ਬਾਅਦ ਉਹ ਸਾਡੇ ਕੋਲੋਂ ਮੰਗਣਗੇ ricetta, ਕਿ ਸਾਨੂੰ ricetta upload ਕਰਨਾ ਪੈਣਾ। ਓਕੇ ਜੀ। ਹੁਣ ਅਸੀਂ ਇੱਥੇ ਕਰਨੀ ਸਿਲੈਕਟ ਫਾਈਲ। ਤੁਸੀਂ ਆਪਣੇ ਕੰਪਿਊਟਰ ਜਾਂ ਫੋਨ 'ਚੋਂ ਫਾਈਲ ਰੱਖ ਸਕਦੇ ਹੋ, ਫੋਟੋ ਕੁਛ ਵੀ ਡਾਊਨਲੋਡ ਕਰ ਸਕਦੇ ਹੋ। ਸਾਡਾ ricetta ਕਿੱਥੇ ਗਿਆ? ਹੁਣ ਅਸੀਂ ਇੱਥੇ ਜਾਵਾਂਗੇ, ਆਹ ਸਾਡੇ ਕੋਲ ricetta ਹੀ ਕਰ ਦਾਂਗੇ ਅਪਲੋਡ। ਅਪਲੋਡ ਕਰਕੇ ਅਸੀਂ ਕਰ ਦੇਣਾ ਫਾਈਲ invia file caricati, ਤਾਂ ਸਾਡੀ prenotazione ਹੋ ਜਾਣੀ ਤੇ ਨਾਲ ਹੀ ਸਾਨੂੰ ਉੱਤੇ ਇੱਕ ਉੱਥੇ ਈਮੇਲ ਆ ਜਾਣੀ ਕਿ ਕਿੰਨੇ ਵਜੇ ਤੁਹਾਨੂੰ ਫੋਨ ਆਏਗਾ। ਉਸ ਵਜੇ ਤੁਹਾਨੂੰ ਫੋਨ ਆ ਜਾਏਗਾ ਤੇ ਤੁਹਾਨੂੰ ਉਹ ਟਾਈਮ ਟੇਬਲ ਦੱਸ ਦੇਣਗੇ ਕਿੰਨੇ ਟਾਈਮ ਤੇ ਤੁਹਾਡੀ ਅਪਾਇੰਟਮੈਂਟ ਹੈ, ਤੇ ਤੁਸੀਂ conferma ਕਰ ਸਕਦੇ। ਇੱਕ ਵਾਰੀ ਤੁਸੀਂ conferma ਕਰਤਾ, ਫਿਰ ਤੁਹਾਡੇ ਫੋਨ 'ਤੇ ਫਿਰ ਮੇਲ ਦੇ ਉੱਪਰ ਫਿਰ ਇੱਕ ਮੇਲ ਆਏਗੀ ਜਿੱਥੇ ਤੁਹਾਨੂੰ ਸਾਰੀ ਡਿਟੇਲ ਦਿੱਤੀ ਹੋਈ ਕਿੱਦਣ ਤੁਹਾਡਾ ਵੀਜ਼ਾ ਹੈ, ਕਿੱਥੇ ਵੀਜ਼ਾ ਹੈ। ਲਓ ਜੀ, ਅੱਜ ਦੀ ਵੀਡੀਓ ਹੋ ਗਈ ਖਤਮ। ਜੇ ਵੀਡੀਓ ਚੰਗੀ ਲੱਗੇ ਤਾਂ ਜ਼ਰੂਰ ਦੱਸਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੇ ਵੀਡੀਓ 'ਚ।